ਕੁਰਾਲੀ ਦੇ ਵਿੱਚ ਪੰਜਾਬ ਰੋਡਵੇਜ਼ ਦੀ ਬੱਸ ਦੇ ਡਰਾਈਵਰ ਦਾ ਕਤਲ ਹੋ ਗਿਆ ਤੇ ਬੱਸ ਦੇ ਵਿੱਚ ਸੜਕ ਤੇ ਕਿੱਥੇ?
ਮਸਲਾ ਕੋਈ ਬਹੁਤਾ ਵੱਡਾ ਨਹੀਂ ਸੀਗਾ, ਮਸਲਾ ਸੀਗਾ ਰਸਤੇ ਨੂੰ ਲੈ ਕੇ, ਰਾਹ ਨੂੰ ਲੈ ਕੇ। ਪਿੱਛੇ ਮੂਹਰੇ ਬੱਸ ਜਾ ਰਹੀ ਸੀ ਰੋਡਵੇਜ ਦੀ ਔਰ ਪਿੱਛੇ ਇੱਕ ਜਿਹੜਾ ਹੈਗਾ ਬਲੈਰੋ ਚਾਲਕ ਆ ਰਿਹਾ ਸੀਗਾ ਔਰ ਅੱਗੇ ਲੰਘਣ ਨੂੰ ਲੈ ਕੇ ਜਿਹੜਾ ਬਲੈਰੋ ਚਾਲਕ ਤੇ ਬੱਸ ਡਰਾਈਵਰ ਦੇ ਵਿੱਚ ਤਕਰਾਰ ਹੋਇਆ। ਉਸ ਤੋਂ ਬਾਅਦ ਗੱਡੀ ਚਾਲਕ ਹੈਗਾ ਜਿਹੜਾ ਲੋਹੇ ਦੀ ਰਾਡ ਕੱਢ ਲਿਆ ਆ ਔਰ ਉਹਨੇ ਪੰਜਾਬ ਰੋਡਵੇਜ ਦੇ ਡਰਾਈਵਰ ਦੇ ਉੱਤੇ ਰੋਡ ਦੇ ਨਾਲ ਹਮਲਾ ਕਰ ਦਿੱਤਾ।
ਓਹੋ, ਪ੍ਰਾਪਰਟੀ ਡੀਲਰ ਦੇ ਘਰ ਤੇ ਛਾਪਾ ਮਾਰਤਾ ਹਰਚਰਨ ਭੁੱਲਰ ਵਾਲੇ ਕੇਸ 'ਚ।
ਬਿਲਕੁਲ ਜੀ, ਇਹਦੀਆਂ ਤਾਰਾਂ ਨੇ ਜਿਹੜੀਆਂ ਉਹ ਹੁਣ ਪ੍ਰਾਪਰਟੀ ਡੀਲਰਾਂ ਤੱਕ ਜਾ ਪਹੁੰਚੀਆਂ ਔਰ ਇਹ ਮਸਲਾ ਇਕੱਲੇ ਚੰਡੀਗੜ੍ਹ ਜਾਂ ਹੋਰ ਥਾਵਾਂ ਦੇ ਉੱਤੇ ਨਹੀਂ ਰਿਹਾ, ਬਲਕਿ ਰੋਪੜ ਰੇਂਜ ਦੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਤੋਂ ਸੀਬੀਆਈ ਹੁਣ ਜਦੋਂ ਪੁੱਛਗਿੱਛ ਕਰ ਰਹੀ ਹੈ, ਇਹ ਵੀ ਪਤਾ ਲੱਗਿਆ ਕਿ ਜਿਹੜਾ ਵਿਚੋਲਾ ਕ੍ਰਿਸ਼ਾਨੂ ਹੈ, ਕ੍ਰਿਸ਼ਾਨੂ ਤੇ ਭੁੱਲਰ ਦੋਨਾਂ ਨੂੰ ਆਹਮੋ ਸਾਹਮਣੇ ਬਹਾ ਕੇ ਪੁੱਛਗਿੱਛ ਕੀਤੀ ਗਈ ਆ।
ਬਿੱਟੂ ਕੋਠੀ ਦਾ ਰੇੜਕਾ ਪਾ ਕੇ ਬੈਠਾ ਸੀ ਕੱਲ ਭਗਵੰਤ ਮਾਨ ਨਾਲ, ਭਗਵੰਤ ਮਾਨ ਉਹਨੂੰ ਕਹੀ ਜਾਂਦਾ ਤੁਸੀਂ ਕੋਠੀ ਰੋਕੀ ਬੈਠੇ ਹੋ, ਤੇ ਇੱਕ ਦੂਜੇ ਨੂੰ ਲੱਗੇ ਹੋਏ ਨੇ। ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੀ ਆਪਸ ਵਿੱਚ ਗੱਲਬਾਤ ਕਰ ਰਹੇ ਨੇ, ਪਰ ਰਾਜਾ ਵੜਿੰਗ ਨੇ ਕੀ ਕਹਿ ਦਿੱਤਾ ਜਿਹਦੇ ਕਰਕੇ ਨਿੱਤ ਪਟੜੀ ਫਿਰਦੀ ਹੈ, ਹੋਇਆ ਕੀ ਹੈ? ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਤਰਨ ਤਾਰਨ ਦੇ ਵਿੱਚ ਵੱਧੋ ਵੱਧ ਹੋਈ ਹੈ, ਬਿੱਟੂ ਕੋਠੀ ਦਾ ਰੇੜਕਾ ਪਾ ਕੇ ਬੈਠਾ ਸੀ ਕੱਲ ਭਗਵੰਤ ਮਾਨ ਨਾਲ, ਭਗਵੰਤ ਮਾਨ ਉਹਨੂੰ ਕਹੀ ਜਾਂਦਾ ਤੁਸੀਂ ਕੋਠੀ ਰੋਕੀ ਬੈਠੇ ਹੋ, ਤੇ ਇੱਕ ਦੂਜੇ ਨੂੰ ਲੱਗੇ ਹੋਏ ਨੇ। ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੀ ਆਪਸ ਵਿੱਚ ਗੱਲਬਾਤ ਕਰ ਰਹੇ ਨੇ, ਪਰ ਰਾਜਾ ਵੜਿੰਗ ਨੇ ਕੀ ਕਹਿ ਦਿੱਤਾ ਜਿਹਦੇ ਕਰਕੇ ਨਿੱਤ ਪਟੜੀ ਫਿਰਦੀ ਹੈ, ਹੋਇਆ ਕੀ ਹੈ?
ਗਿੱਲ ਸਾਹਿਬ, ਹੋਇਆ ਇਹ ਹੋਇਆ ਇਹ ਹੈ ਕਿ ਦੇਸ਼ ਦੇ ਕੇਂਦਰੀ ਗ੍ਰਹਿ ਮੰਤਰੀ ਰਹੇ ਨੇ ਪੰਜਾਬ ਤੋਂ ਬੂਟਾ ਸਿੰਘ ਜੀ।
ਹੂੰ
ਬੂਟਾ ਸਿੰਘ ਪੰਜਾਬ ਦੇ ਦਲਿਤ ਭਾਈਚਾਰੇ ਦੇ ਵਿੱਚੋਂ ਇੱਕ ਵੱਡਾ ਚਿਹਰਾ ਸੀ, ਪੜ੍ਹੇ ਲਿਖੇ ਕੱਦਾਵਰ ਲੀਡਰ ਸੀ ਔਰ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਕੇਂਦਰੀ ਗ੍ਰਹਿ ਮੰਤਰੀ ਬਣੇ।
ਹੂੰ
ਇਹ ਉਹਨਾਂ ਸਮਿਆਂ ਦੇ ਵਿੱਚ ਚਰਚਾ ਵੀ ਚੱਲਦੀ ਰਹੀ ਹੈ ਕਿ ਪੰਜਾਬ ਤੋਂ ਕਾਂਗਰਸ ਦੇ ਵਿੱਚ ਦੋ ਵੱਡੇ ਲੀਡਰ ਉਸ ਸਮੇਂ ਰਹੇ, ਗਿਆਨੀ ਜੈਲ ਸਿੰਘ ਤੇ ਬੂਟਾ ਸਿੰਘ। ਬੂਟਾ ਸਿੰਘ ਬਾਰੇ ਤਰਨ ਤਾਰਨ ਦੇ ਵਿੱਚ ਪ੍ਰਚਾਰ ਕਰਦਿਆਂ ਰਾਜੇ ਵੜਿੰਗ ਨੇ ਥੋੜ੍ਹੀਆਂ ਜਿਹੀਆਂ ਗੱਲਾਂ ਇਸ ਢੰਗ ਦੇ ਨਾਲ ਪੇਸ਼ ਕਰਤੀਆਂ ਕਿ ਜਿਹਦੀ ਸ਼ਬਦਾਵਲੀ ਠੀਕ ਨਹੀਂ ਸੀ। ਰਾਜੇ ਵੜਿੰਗ ਨੇ ਉੱਥੇ ਇਹ ਕਿਹਾ ਵੀ ਦੇਖੋ ਕਾਂਗਰਸ ਪਾਰਟੀ ਕਿੰਨਾ ਮਾਣ ਸਨਮਾਨ ਦਿੰਦੀ ਆ ਦਲਿਤ ਭਾਈਚਾਰੇ ਨੂੰ, ਦੇਖੋ ਬੂਟਾ ਸਿੰਘ ਨੂੰ ਜਿਹੜਾ ਗ੍ਰਹਿ ਮੰਤਰੀ ਬਣਾਇਆ। ਮਤਲਬ ਇਦਾਂ ਦੀ ਗੱਲ ਕਰਦੇ ਹੋਏ ਉਹਨਾਂ ਨੇ ਅਪਮਾਨਜਨਕ ਟਿੱਪਣੀਆਂ ਬੂਟਾ ਸਿੰਘ ਨੂੰ ਲੈ ਕੇ ਕਰ ਦਿੱਤੀਆਂ। ਉਹਦੇ 'ਚ ਉਹ ਆਪਦੇ ਜਾਣੇ ਤਾਂ ਨੰਬਰ ਬਣਾ ਰਹੇ ਸੀ ਆਪਦੇ ਤੇ ਆਪਦੀ ਪਾਰਟੀ ਦੇ, ਪਰ ਰਾਜਾ ਵੜਿੰਗ ਦੇਖ ਕੇ ਬੋਲਦਾ ਨਹੀਂ ਹੈ, ਛੋਟੀ ਉਮਰੇ ਅਹੁਦਾ ਵੱਡਾ ਮਿਲ ਗਿਆ। ਨਵਜੋਤ ਸਿੰਘ ਸਿੱਧੂ ਰੁੱਸ ਕੇ ਬਹਿ ਗਿਆ, ਕੈਪਟਨ ਸਰਕਾਰ ਪਾਸੇ ਹੋ ਗਈ ਤੇ ਚੰਨੀ ਦੀ ਸਰਕਾਰ 'ਚ ਇਹਨੂੰ ਮੰਤਰੀ ਬਣਾਤਾ ਬੱਸਾਂ ਦੀਆਂ ਬਾਡੀਆਂ ਦਾ, ਤੇ ਉਸ ਤੋਂ ਬਾਅਦ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਬਣ ਗਿਆ ਇਤਫਾਕ ਨਾਲ, ਤੇ ਅੱਜ ਸਥਿਤੀ ਜਿਹੜੀ ਉਹ ਆਪਣੇ ਸਾਹਮਣੇ ਹੈ। ਹੁਣ ਇਹ ਵਿਸ਼ੇ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਮੌਕਾ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਖਿਲਾਫ ਮਿਲ ਗਿਆ। ਆਮ ਆਦਮੀ ਪਾਰਟੀ ਦੇ ਅੱਜ ਸੀਨੀਅਰ ਆਗੂ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹੋਰ ਕਾਂਗਰਸੀ ਆਗੂਆਂ ਦੇ ਖਿਲਾਫ ਜਿਹੜਾ ਇਹਨਾਂ ਨੇ ਉਹ ਰੱਜ ਕੇ ਆਪਣੀ ਮਤਲਬ ਭੜਾਸ ਹੈਗੀ ਜਿਹੜੀ ਉਹ ਕੱਢੀ ਆ। ਔਰ ਉੱਥੇ ਇਹਨਾਂ ਨੇ ਕਿਹਾ ਗਾ, ਹਰਪਾਲ ਚੀਮਾ ਨੇ, ਕੁਲਦੀਪ ਧਾਲੀਵਾਲ ਨੇ ਤੇ ਹੋਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਅੱਜ ਵਿਰੋਧ ਪ੍ਰਦਰਸ਼ਨ ਕਰਦਿਆਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜਾ ਮਰਹੂਮ ਕੇਂਦਰੀ ਮੰਤਰੀ ਬੂਟਾ ਸਿੰਘ ਵਿਰੁੱਧ ਜਿਹੜੀ ਜਾਤੀਵਾਦੀ ਟਿੱਪਣੀਆਂ ਕੀਤੀਆਂ ਗਈਆਂ ਨੇ ਉਸ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਹੋਵੇ। ਔਰ ਇਹ ਰੋਸ ਪ੍ਰਦਰਸ਼ਨ ਜਦੋਂ ਕਰ ਰਹੇ ਸੀ, ਰਾਜਾ ਵੜਿੰਗ ਹਾਏ ਹਾਏ, ਕਾਂਗਰਸ ਮੁਰਦਾਬਾਦ ਦੇ ਨਾਅਰੇ ਤੇ ਕਾਂਗਰਸ ਦਫ਼ਤਰ ਦਾ ਘਿਰਾਓ ਕਰਕੇ ਰਾਜਾ ਵੜਿੰਗ ਦਾ ਪੁਤਲਾ ਫੂਕ ਰਹੇ ਸੀ। ਤਾਂ ਇਸੇ ਦਰਮਿਆਨ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਰਕਰ ਤੇ ਕਾਂਗਰਸ ਪਾਰਟੀ ਦੇ ਵਰਕਰ ਆਹਮੋ ਸਾਹਮਣੇ ਹੁੰਦੇ ਵਿਖਾਈ ਦਿੱਤੇ। ਉਧਰੋਂ ਰਾਜੇ ਵੜਿੰਗ ਨੇ ਮਾਫੀ ਜ਼ਰੂਰ ਮੰਗ ਲਈ। ਚਰਨਜੀਤ ਚੰਨੀ ਵੀ ਦਲਿਤ ਭਾਈਚਾਰੇ ਦਾ ਵੱਡਾ ਚਿਹਰਾ ਨੇ, ਉਹਨਾਂ ਨੇ ਕਿਹਾ ਵੀ ਸਿੱਖ ਕੌਮ ਮਾਫ ਕਰ ਦਿੰਦੀ ਹੁੰਦੀ ਹੈ, ਜਦੋਂ ਮਾਫੀ ਮੰਗ ਲਈ ਤਾਂ ਮਾਫ ਕਰ ਦੇਣਾ ਚਾਹੀਦਾ। ਲੇਕਿਨ ਦੂਜੇ ਪਾਸੇ ਸਥਿਤੀ ਇਹ ਪਹੁੰਚ ਗਈ ਹੈ ਕਿ ਐਸਸੀ ਕਮਿਸ਼ਨ ਦੇ ਵੱਲੋਂ, ਪੰਜਾਬ ਦਾ ਜਿਹੜਾ ਸਟੇਟ ਐਸਸੀ ਕਮਿਸ਼ਨ ਆ ਔਰ ਸੈਂਟਰ ਐਸਸੀ ਕਮਿਸ਼ਨ ਦੇ ਵੱਲੋਂ ਇਹਦੇ ਖਿਲਾਫ ਜਿਹੜੀ ਕਾਰਵਾਈ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਇਹਨੂੰ ਤਰਨ ਤਾਰਨ ਦੀ ਇਲੈਕਸ਼ਨ ਪ੍ਰਚਾਰ 'ਚੋਂ ਵੀ ਬਾਹਰ ਦਾ ਰਸਤਾ ਚੋਣ ਕਮਿਸ਼ਨ ਦਿਖਾ ਦੂਗਾ ਔਰ ਛੇ ਨਵੰਬਰ ਨੂੰ ਇਹਨੂੰ ਐਸਸੀ ਕਮਿਸ਼ਨ ਨੇ ਤਲਬ ਕੀਤਾ ਹੋਇਆ। ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਤੋਂ ਵੀ ਰਿਪੋਰਟ ਆ ਗਈ ਜਿਹੜੀ ਉਹ ਮੰਗ ਲਈ ਗਈ ਆ। ਸੋ ਇਹ ਮਸਲਾ ਕਾਫੀ ਭਖਿਆ ਹੋਇਆ ਜੀ।
ਕੁਰਾਲੀ ਦੇ ਵਿੱਚ ਪੰਜਾਬ ਰੋਡਵੇਜ਼ ਦੀ ਬੱਸ ਦੇ ਡਰਾਈਵਰ ਦਾ ਕਤਲ ਹੋ ਗਿਆ ਤੇ ਬੱਸ ਦੇ ਵਿੱਚ ਸੜਕ ਤੇ ਕਿੱਥੇ?
ਗਿੱਲ ਸਾਹਿਬ, ਵਾਕਈ ਇਹ ਕੁਰਾਲੀ ਦੇ ਵਿੱਚ ਹੋਇਆਗਾ ਜੀ, ਪੰਜਾਬ ਰੋਡਵੇਜ ਦੇ ਡਰਾਈਵਰ ਦਾ ਕਤਲ ਹੋ ਗਿਆ। ਦਰਅਸਲ ਮਸਲਾ ਕੋਈ ਬਹੁਤਾ ਵੱਡਾ ਨਹੀਂ ਸੀਗਾ, ਮਸਲਾ ਸੀਗਾ ਰਸਤੇ ਨੂੰ ਲੈ ਕੇ, ਰਾਹ ਨੂੰ ਲੈ ਕੇ। ਪਿੱਛੇ ਮੂਹਰੇ ਬੱਸ ਜਾ ਰਹੀ ਸੀ ਰੋਡਵੇਜ ਦੀ ਔਰ ਪਿੱਛੇ ਇੱਕ ਜਿਹੜਾ ਹੈਗਾ ਬਲੈਰੋ ਚਾਲਕ ਆ ਰਿਹਾ ਸੀਗਾ ਔਰ ਅੱਗੇ ਲੰਘਣ ਨੂੰ ਲੈ ਕੇ ਜਿਹੜਾ ਬਲੈਰੋ ਚਾਲਕ ਤੇ ਬੱਸ ਡਰਾਈਵਰ ਦੇ ਵਿੱਚ ਤਕਰਾਰ ਹੋਇਆ। ਉਸ ਤੋਂ ਬਾਅਦ ਗੱਡੀ ਚਾਲਕ ਹੈਗਾ ਜਿਹੜਾ ਲੋਹੇ ਦੀ ਰਾਡ ਕੱਢ ਲਿਆ ਆ ਔਰ ਉਹਨੇ ਪੰਜਾਬ ਰੋਡਵੇਜ ਦੇ ਡਰਾਈਵਰ ਦੇ ਉੱਤੇ ਰੋਡ ਦੇ ਨਾਲ ਹਮਲਾ ਕਰ ਦਿੱਤਾ, ਜਿਹਦੇ ਵਿੱਚ ਡਰਾਈਵਰ ਦੀ ਜਿਹੜੀ ਹੈ ਉਹ ਮੌਤ ਹੋ ਗਈ।
ਓਹੋ,
ਇਹ ਡਰਾਈਵਰ ਚੰਡੀਗੜ੍ਹ ਤੋਂ ਬੱਸ ਲੈ ਕੇ ਜਲੰਧਰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ ਤਕਰਾਰ ਤੋਂ ਬਾਅਦ ਇਹ ਕਤਲ ਜਿਹੜਾ ਹੈਗਾ ਉਹ ਹੋਇਆਗਾ। ਡਰਾਈਵਰ ਦੀ ਪਛਾਣ ਪੰਜਾਬ ਰੋਡਵੇਜ ਦੇ ਡਰਾਈਵਰ ਜਗਜੀਤ ਸਿੰਘ ਵਜੋਂ ਹੋਈ ਹੈ। ਚਾਲੀ ਕੁ ਸਾਲ ਦੀ ਉਹਦੀ ਉਮਰ ਦੱਸੀ ਜਾ ਰਹੀ ਹੈ ਔਰ ਜਿਹੜੇ ਮੌਕੇ ਦੇ ਉੱਤੇ ਬੱਸ ਦੇ ਵਿੱਚ ਸਵਾਰੀਆਂ ਸੀ ਉਹਨਾਂ ਅਨੁਸਾਰ ਰਾਡ ਲੱਗਣ ਤੋਂ ਬਾਅਦ ਜਗਜੀਤ ਹੇਠਾਂ ਡਿੱਗਿਆ, ਉਹਨੂੰ ਕੁਰਾਲੀ ਦੇ ਇੱਕ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨ ਦਿੱਤਾ। ਉਹਦੀ ਮ੍ਰਿਤਕ ਦੇਹ ਨੂੰ ਜਿਹੜਾ ਉਹ ਹਸਪੀਟਲ ਦੇ ਵਿੱਚ ਰੱਖਿਆ ਗਿਆ ਗਾ। ਜਿਹੜਾ ਹਮਲਾ ਕਰਨ ਵਾਲਾ ਵਿਅਕਤੀ ਆ ਉਹਦੀ ਪਛਾਣ ਸੁਖਦੀਪ ਸਿੰਘ ਵਾਸੀ ਪਟਿਆਲਾ ਵਜੋਂ ਹੋਈ ਹੈਗੀ। ਸੋ ਅੱਗੇ ਲੰਘਣ ਨੂੰ ਲੈ ਕੇ ਮੈਨੂੰ ਲੱਗਦਾ ਵੀ ਕਿਹੜਾ ਪਹਿਲਾਂ ਘਰੇ ਪਹੁੰਚੇ, ਇਹਨੂੰ ਲੈ ਕੇ ਜਿਹੜਾ ਤਕਰਾਰ ਹੋਇਆ, ਤੁਸੀਂ ਦੇਖੋ ਵੀ ਦੋਨੇ ਹੀ ਘਰੇ ਨਹੀਂ ਪਹੁੰਚੇ।
ਹੂੰ
ਇੱਕ ਜਿਹੜਾ ਕਤਲ ਹੋ ਗਿਆ ਜਹਾਨੋਂ ਕੂਚ ਹੋ ਗਿਆ, ਤੇ ਦੂਜਾ ਜਿਹਦਾ ਮੇਨ ਦੋਸ਼ ਦੱਸਿਆ ਜਾ ਰਿਹਾ ਗੱਡੀ ਦਾ ਡਰਾਈਵਰ, ਉਹ ਵੀ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੜੂਗਾ। ਜੀ
ਪਟਿਆਲੇ ਵਾਲੇ ਰੋਡ ਰੇਜ 'ਚ ਸੜਕ 'ਤੇ ਜਦ ਕੋਈ ਘਟਨਾ ਹੁੰਦੀ ਆ, ਬੰਦਾ ਮਾਰ ਦਿੰਦੇ ਨੇ, ਕਈ ਪਹਿਲਾਂ ਵੀ ਕੇਸ ਹੋਏ ਹੋਏ ਨੇ। ਅੱਛਾ, ਅਗਲੀ ਗੱਲ ਦੱਸਿਓ ਮੈਨੂੰ, ਪ੍ਰਾਪਰਟੀ ਡੀਲਰ ਦੇ ਘਰ 'ਤੇ ਛਾਪਾ ਮਾਰਤਾ ਹਰਚਰਨ ਭੁੱਲਰ ਵਾਲੇ ਕੇਸ 'ਚ।
ਬਿਲਕੁਲ ਜੀ, ਇਹਦੀਆਂ ਤਾਰਾਂ ਨੇ ਜਿਹੜੀਆਂ ਉਹ ਹੁਣ ਪ੍ਰਾਪਰਟੀ ਡੀਲਰਾਂ ਤੱਕ ਜਾ ਪਹੁੰਚੀਆਂ ਔਰ ਇਹ ਮਸਲਾ ਇਕੱਲੇ ਚੰਡੀਗੜ੍ਹ ਜਾਂ ਹੋਰ ਥਾਵਾਂ ਦੇ ਉੱਤੇ ਨਹੀਂ ਰਿਹਾ, ਬਲਕਿ ਰੋਪੜ ਰੇਂਜ ਦੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਤੋਂ ਸੀਬੀਆਈ ਹੁਣ ਜਦੋਂ ਪੁੱਛਗਿੱਛ ਕਰ ਰਹੀ ਹੈ, ਇਹ ਵੀ ਪਤਾ ਲੱਗਿਆ ਕਿ ਜਿਹੜਾ ਵਿਚੋਲਾ ਕ੍ਰਿਸ਼ਾਨੂ ਹੈ, ਕ੍ਰਿਸ਼ਾਨੂ ਤੇ ਭੁੱਲਰ ਦੋਨਾਂ ਨੂੰ ਆਹਮੋ ਸਾਹਮਣੇ ਬਹਾ ਕੇ ਪੁੱਛਗਿੱਛ ਕੀਤੀ ਗਈ ਆ। ਸੀਬੀਆਈ ਨੇ ਬਹੁਤ ਹੋਮਵਰਕ ਕੀਤਾ। ਉਦੋਂ ਆਪਾਂ ਨੂੰ ਵੀ ਲੱਗਦਾ ਸੀ ਕਿ ਇਹਨੂੰ ਰਿਮਾਂਡ ਦੇ ਉੱਤੇ ਨਹੀਂ ਸੀਬੀਆਈ ਨੇ ਲਿਆ, ਸਿੱਧਾ ਜੇਲ੍ਹ ਭੇਜਤਾ, ਪਰ ਸੀਬੀਆਈ ਨੇ ਇਹਨੂੰ ਜੇਲ੍ਹ ਭੇਜ ਕੇ ਉਸ ਤੋਂ ਬਾਅਦ ਹੋਮਵਰਕ ਕੀਤਾ। ਬਹੁਤ ਸਾਰੀਆਂ ਪ੍ਰਾਪਰਟੀ ਦੇ ਦਸਤਾਵੇਜ਼ ਜਿਹੜੇ ਉਹ ਖੰਗਾਲੇ ਔਰ ਬਹੁਤ ਸਾਰੇ ਜਿਹੜੀਆਂ ਇੱਧਰੋਂ ਉੱਧਰੋਂ ਇੱਕ ਦੂਜੇ ਦੇ ਵਿੱਚ ਟ੍ਰਾਂਜੈਕਸ਼ਨਾਂ ਹੋਈਆਂ ਸੀਗੀਆਂ, ਉਹ ਟ੍ਰਾਂਜੈਕਸ਼ਨਾਂ ਨੂੰ ਖੰਗਾਲਿਆ, ਪ੍ਰਾਪਰਟੀਆਂ ਦੇ ਦਸਤਾਵੇਜ਼ ਜਿਹੜੇ ਉਹ ਵਾਚ ਕੀਤੇ ਔਰ ਹੁਣ ਇਹਨੂੰ ਰਿਮਾਂਡ ਦੇ ਉੱਤੇ ਲਿਆ ਹੋਇਆ ਸੀਬੀਆਈ ਨੇ। ਔਰ ਰਿਮਾਂਡ ਦੇ ਉੱਤੇ ਲੈਣ ਤੋਂ ਬਾਅਦ ਇਹ ਪਤਾ ਲੱਗਿਆ ਕਿ ਪਟਿਆਲਾ ਦਾ ਇੱਕ ਬੀਐਚ ਪ੍ਰਾਪਰਟੀਜ਼ ਡੀਲਰ ਹੈ ਭੁਪਿੰਦਰ ਸਿੰਘ। ਭੁਪਿੰਦਰ ਸਿੰਘ ਖਾਸਾ ਵੱਡਾ ਕਲੋਨਾਈਜ਼ਰ ਆ ਪਟਿਆਲੇ ਦੇ ਵਿੱਚ ਔਰ ਉੱਥੇ ਪੈਸਾ ਇਨਵੈਸਟ ਹੋਇਆ ਹੋਇਆ ਭੁੱਲਰ ਦਾ ਜਿਹੜਾ ਉਹ ਸਾਹਮਣੇ ਆਇਆ। ਔਰ ਸੀਬੀਆਈ ਨੇ ਅੱਜ ਸਵੇਰੇ ਹੀ ਜਿਹੜਾ ਗਾ ਭੁਪਿੰਦਰ ਦੇ ਘਰ ਪਟਿਆਲੇ ਪਹੁੰਚੀ ਟੀਮ, ਉੱਥੇ ਤਲਾਸ਼ੀ ਲਈ ਔਰ ਟੀਮ ਨੇ ਕਿਸੇ ਨੂੰ ਅੰਦਰ ਜਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਔਰ ਕਈ ਮਸਲੇ ਜਿਹੜੇ ਨੇ ਉਹ ਇੱਥੋਂ ਸਾਹਮਣੇ ਆਏ ਨੇ। ਔਰ ਸੀਬੀਆਈ ਦੀਆਂ ਟੀਮਾਂ ਦੇ ਵੱਲੋਂ ਮੋਤੀ ਬਾਗ ਸਥਿਤ ਭੁਪਿੰਦਰ ਦੇ ਘਰ ਤੇ ਉਹਦੇ ਦਫ਼ਤਰਾਂ ਦੇ ਉੱਤੇ ਜਿਹੜੀ ਛਾਪੇਮਾਰੀ ਆ ਉਹ ਕੀਤੀ ਗਈ ਆ। ਇਹ ਤੋਂ ਇਲਾਵਾ ਗਿੱਲ ਸਾਹਿਬ ਇਹ ਵੀ ਪਤਾ ਲੱਗਿਆ ਕਿ ਸੀਬੀਆਈ ਦੇ ਵੱਲੋਂ ਮੋਹਾਲੀ ਰੀਅਲ ਸਟੇਟ ਪ੍ਰੋਜੈਕਟਾਂ ਦੇ ਵਿੱਚ ਔਰ ਪਟਿਆਲਾ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਕਲੋਨਾਈਜ਼ਰਾਂ ਤੋਂ ਜਿਹੜੀ ਹੈ ਉਹ ਪੁੱਛਗਿੱਛ ਕੀਤੀ ਜਾ ਰਹੀ ਹੈ ਸਾਰੇ ਮਸਲੇ ਦੇ ਵਿੱਚ। ਔਰ ਇਹਦੇ 'ਚ ਤਿੰਨ ਆਈ ਏ ਐਸ ਅਫਸਰਾਂ ਦਾ ਵੀ ਜ਼ਿਕਰ ਜਿਹੜਾ ਉਹ ਆ ਰਿਹਾ, ਕਿਉਂਕਿ ਕ੍ਰਿਸ਼ਾਨੂ ਤੋਂ ਜਿਹੜੀ ਡਾਇਰੀ ਮਿਲੀ, ਜਿਹੜਾ ਕ੍ਰਿਸ਼ਾਨੂ ਤੋਂ ਸਬੂਤ ਮਿਲੇ ਨੇ, ਉਹਦੇ ਵਿੱਚ ਇਕੱਲਾ ਹਰਚਰਨ ਭੁੱਲਰ ਹੀ ਨਹੀਂ, ਕਈ ਆਈ ਪੀ ਐਸ ਤੇ ਕਈ ਆਈ ਏ ਐਸ ਅਫਸਰਾਂ ਦਾ ਮਸਲਾ ਗਾ ਜਿਹੜਾ ਉਹ ਸਾਹਮਣੇ ਆਇਆ। ਸੋ ਪੰਜਾਬ 'ਚ ਭ੍ਰਿਸ਼ਟਾਚਾਰ ਦਾ ਮਸਲਾ ਇੱਕ ਵੱਡਾ ਮੂੰਹ ਅੱਡੀ ਖੜਾ ਮਸਲਾ ਗਾ ਔਰ ਇਸ ਮਸਲੇ ਦੀਆਂ ਤੰਦਾਂ ਹੁਣ ਜਿਹੜੀਆਂ ਉਹ ਲਗਾਤਾਰ ਖੁੱਲ੍ਹਦੀਆਂ ਨਜ਼ਰ ਆ ਰਹੀਆਂ। ਪਹਿਲਾਂ ਇਹ ਵੀ ਲੱਗਦਾ ਸੀ ਵੀ ਸੀਬੀਆਈ ਚੰਡੀਗੜ੍ਹ ਤਾਂ ਰੇਡ ਕਰ ਸਕਦੀ ਆ, ਲੇਕਿਨ ਪੰਜਾਬ ਦੇ ਵਿੱਚ ਰੇਡ ਨਹੀਂ ਉਸ ਰੂਪ ਦੇ ਵਿੱਚ ਪੰਜਾਬ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਕਰ ਸਕਦੀ। ਪਰ ਹੁਣ ਜਿਵੇਂ ਉਹਨਾਂ ਨੇ ਪਟਿਆਲੇ ਆ ਕੇ ਅੱਜ ਰੇਡ ਕੀਤੀ ਹੈ, ਉਹਦੇ ਤੋਂ ਲੱਗ ਗਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸੇ ਕੇਸ ਨਾਲ ਜੋੜ ਕੇ ਕਈ ਮਸਲੇ ਖੰਗਾਲ ਸਕਦੇ ਨੇ, ਕਿਉਂਕਿ ਸਟੇਟ ਗਵਰਨਮੈਂਟ ਵੀ ਕਿਵੇਂ ਡਿਨਾਈ ਕਰੂਗੀ, ਉਹ ਲੋਕਾਂ 'ਚ ਐਕਸਪੋਜ਼ ਹੋਣਗੇ ਫਿਰ ਵੀ ਦੇਖੋ ਇਹ ਕਰਪਸ਼ਨ ਵਾਲੇ ਮਸਲੇ ਦੇ ਉੱਤੇ ਜਿਹੜਾ ਕਾਰਵਾਈ ਨਹੀਂ ਕਰਨ ਦੇ ਰਹੇ, ਜਿੱਡਾ ਇਹ ਮਸਲਾ ਭਖਿਆ ਹੋਇਆ ਜੀ।
ਅੱਛਾ ਜੀ, ਅਗਲੇ ਦੱਸਿਓ ਵੀ ਆਹ ਜਿਹੜੀ ਪਾਵਰਕਾਮ ਦਾ ਇੱਕ ਡਾਇਰੈਕਟਰ ਆ ਕੋਈ, ਉਹਦੀਆਂ ਸੇਵਾਵਾਂ ਕਿਉਂ ਖਤਮ ਕਰ ਦਿੱਤੀਆਂ? ਕੀ ਕੀਤਾ, ਹੱਥ ਪੱਲਾ ਮਾਰ ਗਿਆ ਕਿਤੇ?
ਦੇਖੋ ਜੀ, ਇਹ ਪਾਵਰਕਾਮ ਦਾ ਡਾਇਰੈਕਟਰ ਹੈ ਜਨਰੇਸ਼ਨ ਹਰਜੀਤ ਸਿੰਘ, ਇਹਦੀਆਂ ਸੇਵਾਵਾਂ ਅੱਜ ਖਤਮ ਕਰਤੀਆਂ ਔਰ ਅੱਜ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਹੁਕਮ ਜਾਰੀ ਕਰਕੇ ਇਹਦੇ ਤੇ ਦੁਰਵਿਵਹਾਰ ਦੇ ਇਲਜ਼ਾਮ ਲਾਏ ਗਏ ਨੇ। ਕਰਪਸ਼ਨ ਦਾ ਕੋਈ ਇਲਜ਼ਾਮ ਨਹੀਂ ਲੱਗਿਆ, ਲੇਕਿਨ ਦੁਰਵਿਵਹਾਰ ਦੇ ਇਲਜ਼ਾਮ ਲਾ ਕੇ ਇਹਨੂੰ ਪਾਸੇ ਕਰ ਦਿੱਤਾ। ਔਰ ਪਾਵਰਕਾਮ ਦੀ ਕਹਿੰਦੇ ਵੀ ਜਿਹੜੀ ਪਛਵਾੜਾ ਕੋਲਾ ਖਾਨ ਹੈ, ਉਹਦੇ ਬਾਵਜੂਦ ਜਿਹਦਾ Shri Guru Gobind Singh super thermal plant Ropar ਹੈ, ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਆ, ਉੱਥੇ ਇਹਨਾਂ ਨੂੰ ਮਹਿੰਗੀ ਬਿਜਲੀ ਪੈ ਰਹੀ ਆ ਔਰ ਇਹ ਸਾਰੇ ਮਸਲੇ ਦਾ ਤੋੜਾ ਗਾ ਜਿਹੜਾ ਉਹ ਹਰਜੀਤ ਸਿੰਘ ਸਿਰ ਝਾੜ ਦਿੱਤਾ ਗਿਆ। ਪਰ ਦੂਜੇ ਪਾਸੇ ਜਿਹੜੇ ਪਾਵਰਕਾਮ ਦੇ ਮੁਲਾਜ਼ਮ ਨੇ ਜਾਂ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਨੇ, ਉਹ ਕਹਿੰਦੇ ਨੇ ਵੀ ਇਹ ਡਾਇਰੈਕਟਰ ਤਾਂ ਹਟਾਇਆ ਵੀ ਇਹਨਾਂ ਨੇ ਪਾਵਰਕਾਮ ਦੀਆਂ ਜ਼ਮੀਨਾਂ ਤੇ ਅੱਖ ਰੱਖੀ ਹੋਈ ਆ। ਸਰਕਾਰ ਨੇ ਪਾਵਰਕਾਮ ਦੀਆਂ ਪਟਿਆਲਾ ਸਥਿਤ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਆ ਔਰ ਇਹ ਜਿਹੜਾ ਡਾਇਰੈਕਟਰ ਆਗਾ ਇਹ ਸਰਕਾਰ ਦੀ ਨੀਤੀ ਦੇ ਨਾਲ ਸਹਿਮਤ ਨਹੀਂ ਸੀਗਾ, ਇਹ ਸਰਕਾਰ ਦੀ ਆਲੋਚਨਾ ਕਰ ਰਿਹਾ ਸੀ ਔਰ ਸਵਾਲ ਖੜੇ ਕਰ ਰਿਹਾ ਸੀ, ਇਸ ਕਰਕੇ ਹੀ ਇਹਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ। ਸੋ ਇਹ 'ਚ ਸੱਚਾਈ ਕੀ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਜਿਹੜਾ ਸਾਹਮਣੇ ਆਜੂ, ਕਿਉਂਕਿ ਹੁਣ ਢਕੀ ਧਰੀ ਰਹਿੰਦੀ ਨਹੀਂ ਗੱਲ। ਲੇਕਿਨ ਜਿਸ ਤਰੀਕੇ ਦੇ ਨਾਲ ਇਹਨੂੰ ਪਾਸੇ ਕੀਤਾ ਗਿਆ, ਉਹਦੇ ਤੇ ਸਰਕਾਰ ਵਾਲੇ ਪਾਸੇ ਨੂੰ ਸ਼ੱਕ ਦੀ ਸੂਈ ਵੱਧ ਜਾਂਦੀ ਹੈ ਜੀ।
ਅੱਛਾ ਜੀ, ਅਗਲੀ ਦੱਸਿਓ ਵੀ ਦਿੱਲੀ ਹਵਾਈ ਅੱਡੇ 'ਤੇ ਵਰਲਡ ਕੱਪ ਜਿੱਤ ਕੇ ਟੀਮ ਪਹੁੰਚੀ ਹੈ, ਆਪਣੀ ਧੀ ਰਾਣੀ ਪੰਜਾਬ ਦੀ ਦਾ ਬੜਾ ਮਾਣ ਹੋ ਰਿਹਾ ਹੈ। ਉਹ ਕਿੱਥੇ ਦੀ ਵਸਨੀਕ ਆ? ਬੜੀ ਕੋਕਰੀ ਦੀ ਆ ਭਲਾ?
ਹਾਂ ਜੀ ਹਾਂ, ਮੋਗੇ ਦੀ ਆ ਕੁੜੀ ਇਹ ਹਰਮਨ, ਭਾਰਤੀ ਮਹਿਲਾ ਟੀਮ ਦੀ ਕਪਤਾਨ ਹੈ, ਜੱਦੀ ਸ਼ਹਿਰ ਮੋਗਾ ਗਾ ਇਹਦਾ, ਔਰ ਮੋਗੇ ਜ਼ਿਲ੍ਹੇ ਦੇ ਗਰਾਊਂਡਾਂ ਦੇ ਵਿੱਚ ਹੀ ਇਹਨੇ ਕ੍ਰਿਕਟ ਖੇਡਣਾ ਸ਼ੁਰੂ ਕੀਤਾ।
ਅੱਛਾ ਜੀ।
ਹਰਮਨ ਪ੍ਰੀਤ ਕੁੜੀ ਦਾ ਨਾਂ ਗਾ। ਗੁਰੂ ਨਾਨਕ ਕਾਲਜ ਦੇ ਖੇਡ ਮੈਦਾਨ ਦੇ ਵਿੱਚੋਂ ਇਹ ਅੱਗੇ ਵਧੀ ਹੈਗੀ। ਔਰ ਇਹ ਕੁੜੀ ਦੇ ਨਾਲ ਜਿੰਨੀਆਂ ਵੀ ਕੁੜੀਆਂ ਮਤਲਬ ਪੰਜਾਬ ਦੀਆਂ, ਜਿਵੇਂ ਅਮਨਜੋਤ ਆ ਕੁੜੀ ਮੋਹਾਲੀ ਦੀ, ਜਿਹਨੇ ਆਖਰੀ ਕੈਚ ਫੜਿਆ, ਖਾੜ ਦੇ ਸਕੂਲ ਦੇ ਵਿੱਚ ਪੜ੍ਹੀ ਹੈ। ਉੱਧਰ ਮਹਿਲਾ ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਸਟਾਰ ਖਿਡਾਰਨ ਸ਼ਫਾਲੀ ਵਰਮਾ, ਉਹਦਾ ਜੱਦੀ ਸ਼ਹਿਰ ਰੋਹਤਕ ਆਗਾ। ਉੱਧਰ ਸ਼ਿਮਲਾ ਦੀ ਰੇਣੂਕਾ ਗੀ। ਆਪਣੇ ਪੰਜਾਬ, ਹਰਿਆਣੇ, ਹਿਮਾਚਲ ਦੀਆਂ ਕੁੜੀਆਂ ਨੇ ਜੀ ਇਹ ਜ਼ਿਆਦੇ, ਔਰ ਆਪਣੇ ਮੋਗੇ ਤੇ ਮੋਹਾਲੀ ਦੀਆਂ ਕੁੜੀਆਂ ਨੇ ਮਤਲਬ ਇਹਦੇ ਵਿੱਚ ਚੰਗਾ ਰੰਗ ਜਿਹੜਾ ਬੰਨਿਆ। ਜੇਤੂ ਕ੍ਰਿਕਟ ਟੀਮ ਨੂੰ ਬੀ ਸੀ ਸੀ ਆਈ ਦੇ ਵੱਲੋਂ ਇਕਵੰਜਾ ਕਰੋੜ ਰੁਪਏ ਦਾ ਇਨਾਮ, ਔਰ ਹਰਮਨਪ੍ਰੀਤ ਤੇ ਅਮਨਜੋਤ ਜਿਹੜੀਆਂ ਉਹਨਾਂ ਨੂੰ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਗਿਆਰਾਂ ਗਿਆਰਾਂ ਲੱਖ ਰੁਪਏ ਦਾ ਅਲੱਗ ਇਨਾਮ ਦੇਣ ਦਾ ਐਲਾਨ ਕੀਤਾ ਗਾ। ਕੱਲ੍ਹ ਨੂੰ ਸਵੇਰੇ ਇਹ ਟੀਮ ਆ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਮਿਲੇਗੀ। ਸੋ ਇੱਕ ਬਹੁਤ ਵੱਡਾ ਇਤਿਹਾਸ ਜਿਹੜਾ ਇਹਨਾਂ ਦੇ ਵੱਲੋਂ ਦੱਖਣੀ ਅਫਰੀਕਾ ਦੇ ਖਿਲਾਫ ਮੈਚ ਜਿੱਤ ਕੇ ਉਹ ਸਿਰਜਿਆ ਗਿਆ ਕਿ ਵਨਡੇ ਦਾ ਵਰਲਡ ਕੱਪ ਜਿਹੜਾ ਇਹਨਾਂ ਨੇ ਉਹ ਜਿੱਤਿਆ ਗਾ। ਔਰ ਇਹ ਹੈਰਾਨੀਜਨਕ ਸੀ ਕਿ ਟੀਮ ਨੇ ਲਗਾਤਾਰ ਤਿੰਨ ਹਾਰਾਂ ਝੱਲਣ ਤੋਂ ਬਾਅਦ ਟੂਰਨਾਮੈਂਟ 'ਚ ਸ਼ਾਨਦਾਰ ਵਾਪਸੀ ਕੀਤੀ। ਸੈਮੀਫਾਈਨਲ 'ਚ ਸੱਤ ਵਾਰ ਦੀ ਚੈਂਪੀਅਨ ਆਸਟ੍ਰੇਲੀਆ ਦੇ ਖਿਲਾਫ ਭਾਰਤੀ ਕੁੜੀਆਂ ਤੇ ਬਹੁਤੇ ਲੋਕਾਂ ਨੇ ਜਿਹੜਾ ਉਹ ਬਹੁਤਾ ਇਹਨਾਂ ਨੂੰ ਲੱਗਦਾ ਨਹੀਂ ਸੀਗਾ ਕਿ ਜਿੱਤਣਗੇ, ਲੇਕਿਨ ਜਿਸ ਤਰੀਕੇ ਦੇ ਨਾਲ ਫਾਈਨਲ ਵੀ ਜਾ ਕੇ ਜਿੱਤਿਆ, ਆਪਣੇ ਆਪ 'ਚ ਮਿਸਾਲ ਜਿਹੜੀ ਹੈਗੀ ਉਹ ਪੈਦਾ ਕੀਤੀ ਹੈ ਜੀ।
ਤੇ ਪੰਜਾਬ ਦੇ ਵਿੱਚ ਮੀਂਹ ਤੇ ਗੜੇ ਪਏ ਆ ਜੀ।
ਬਿਲਕੁਲ ਗਿੱਲ ਸਾਹਿਬ, ਅੱਜ ਹਲਕਾ ਜਿਹਾ ਮੀਂਹ ਤਾਂ ਪੰਜਾਬ ਦੇ ਵਿੱਚ ਲਗਭਗ ਸਾਰੇ ਇਲਾਕਿਆਂ 'ਚ ਹੀ ਪਿਆ, ਪਰ ਬਠਿੰਡਾ ਸਮੇਤ ਕਈ ਥਾਵਾਂ ਦੇ ਉੱਤੇ ਗੜੇ ਪਏ ਨੇ। ਫਸਲ ਮੰਡੀਆਂ 'ਚ ਪਈ ਹੈ ਝੋਨੇ ਦੀ, ਬਹੁਤੇ ਕਿਸਾਨਾਂ ਦੀ ਜਿਹੜੀ ਪਛੇਤੀ ਝੋਨੇ ਦੀ ਫਸਲ ਸੀ ਜਾਂ ਬਾਸਮਤੀ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਅਜੇ ਵੱਢਣ ਵਾਲੀਆਂ ਪਈਆਂ ਨੇ। ਸੋ ਇਸ ਕਰਕੇ ਕਿਸਾਨਾਂ ਦਾ ਲੋਸ ਵੀ ਜਿਹੜਾ ਉਹ ਹੋਇਆ, ਕਣਕ ਦੀ ਫਸਲ ਵੀ ਲੇਟ ਹੋ ਰਹੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਵੀ ਮਤਲਬ ਇਹ ਸਾਫ਼ ਹੀ ਹੁੰਦਾ ਵੀ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ ਜਿਹੜੀ ਹੈਗੀ ਉਹ ਕਣਕ ਦੀ ਬਿਜਾਈ ਦਾ ਸਹੀ ਸਮਾਂ ਹੈਗਾ। ਲੇਕਿਨ ਹੁਣ ਜਿਹੜਾ ਅੱਜ ਮੀਂਹ ਤੇ ਗੜੇ ਪਏ ਨੇ ਉਹਦੇ ਨਾਲ ਠੰਡ ਉਂਝ ਹੋ ਜੂ ਗਿੱਲ ਸਾਹਿਬ, ਟੈਂਪਰੇਚਰ ਡਿੱਗ ਪਊ। ਪਹਿਲਾਂ ਇਕੱਤੀ ਡਿਗਰੀ ਸੈਲਸੀਅਸ ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਰਹਿੰਦਾ ਸੀ, ਹੁਣ ਇਹਦੇ 'ਚ ਵੱਡਾ ਸਿਫਤੀ ਤਬਦੀਲੀ ਜਿਹੜੀ ਹੈ ਉਹ ਨਜ਼ਰ ਆਊ। ਸੋ ਕਹਿ ਲਈਏ ਵੀ ਠੰਡ ਉਤਰ ਆਈ ਜੀ।
ਮਿੰਟ ਮਿੰਟ ਦੋਨੇ ਚੋਣਾਂ ਦਾ ਅਖੀਰ 'ਚ ਵਿਸ਼ਲੇਸ਼ਣ ਕਰਿਓ, ਤਰਨ ਤਾਰਨ ਤੇ ਬਿਹਾਰ ਦਾ, ਕੀ ਮਨ ਕਹਿੰਦਾ?
ਦੇਖੋ ਜੀ, ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਮਨਦੀਪ ਸਿੰਘ ਦੀ ਚੋਣ ਮੁਹਿੰਮ ਉਵੇਂ ਨਹੀਂ ਭਖੀ ਜਿਵੇਂ ਅੰਮ੍ਰਿਤਪਾਲ ਸਿੰਘ ਦੀ ਭਖੀ ਸੀਗੀ।
ਹੂੰ।
ਅੰਮ੍ਰਿਤਪਾਲ ਸਿੰਘ ਖਾਲਸਾ ਨੇ ਜਦੋਂ ਇਲੈਕਸ਼ਨ ਲੜੀ ਸੀ ਜਾਂ ਸਰਬਜੀਤ ਸਿੰਘ ਖਾਲਸਾ ਨੇ ਫਰੀਦਕੋਟ ਤੋਂ ਜਦੋਂ ਇਲੈਕਸ਼ਨ ਲੜੀ ਸੀ ਤਾਂ ਚੋਣ ਮੁਹਿੰਮ ਭਖ ਗਈ ਸੀ। ਮਨਦੀਪ ਸਿੰਘ ਦੀ ਚੋਣ ਮੁਹਿੰਮ ਨੂੰ ਸਪੋਰਟ ਤਾਂ ਬਹੁਤ ਪਾਰਟੀਆਂ ਦੀ ਹੈ ਔਰ ਲੇਕਿਨ ਉਹ ਮੁਹਿੰਮ ਉਸ ਰੂਪ ਦੇ ਵਿੱਚ ਭਖੀ ਨਹੀਂ ਹੈ। ਮਾਝੇ ਨੇ ਮਤਲਬ ਉਸ ਰੂਪ ਦੇ ਵਿੱਚ ਇਸ ਵਾਰ ਰੰਗ ਨਹੀਂ ਦਿਖਾਇਆ ਜਿਹੜਾ ਉਦੋਂ ਦਿਖਾਇਆ ਸੀ। ਹਾਲਾਂਕਿ ਉਹ ਮੁਕਾਬਲੇ ਦੇ ਵਿੱਚ ਹੈ, ਮੈਂ ਮੁਕਾਬਲੇ ਤੋਂ ਮਤਲਬ ਕਹੂੰਗਾ ਵਿੱਚ ਨੇ, ਲੇਕਿਨ ਉਧਰੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਧਰਮੀ ਸਿੱਖ ਫੌਜੀ ਪਰਿਵਾਰ ਦਾ ਜਿਵੇਂ ਜ਼ਿਕਰ ਕੀਤਾ ਗਿਆ, ਉਹ ਵੀ ਉਸ ਰੂਪ ਦੇ ਵਿੱਚ ਗੱਲ ਦਾ ਜ਼ਿਕਰ ਹੋਇਆ ਨਹੀਂ ਹੈ।
ਹੂੰ ਹੂੰ
ਆਮ ਆਦਮੀ ਪਾਰਟੀ ਨੇ ਜਿੰਨਾ ਜ਼ੋਰ ਲਾਇਆ ਉੱਥੇ ਭਗਵੰਤ ਮਾਨ ਲਗਾਤਾਰ ਪਿਛਲੇ ਦਿਨਾਂ ਤੋਂ ਰੋਡ ਸ਼ੋਅ ਕਰ ਰਹੇ ਨੇ। ਕਾਂਗਰਸ ਪਾਰਟੀ ਜ਼ਰੂਰ ਡਾਊਨ ਗਈ ਹੈ। ਕਾਂਗਰਸ ਦੇ ਰਾਜੇ ਵੜਿੰਗ ਨੇ ਜਿਹੜੇ ਪਿਛਲੇ ਦਿਨਾਂ 'ਚ ਬਿਆਨ ਦਿੱਤੇ ਨੇ, ਰਾਸ਼ਟਰਵਾਦੀ ਤਾਂ ਆਪਣੇ ਆਪ ਨੂੰ ਬਣਦਾ ਨਜ਼ਰ ਆਇਆ ਉਹ, ਪਰ ਉਹ 'ਚ ਕਾਂਗਰਸ ਦਾ ਲਾਸ ਹੋਇਆ। ਪਹਿਲਾਂ ਕੈਂਡੀਡੇਟ ਦੇਣ ਵਾਲੇ ਮਸਲੇ ਦੇ ਵਿੱਚ ਵੀ ਇਹਨਾਂ ਦਾ ਲਾਸ ਹੋਇਆ ਸੀਗਾ। ਉਹ ਕੁੱਲ ਮਿਲਾ ਕੇ ਕਹਿਣਾ ਹੋਵੇ ਆਮ ਆਦਮੀ ਪਾਰਟੀ, ਮਨਦੀਪ ਸਿੰਘ, ਸ਼੍ਰੋਮਣੀ ਅਕਾਲੀ ਦਲ, ਇਹ ਉੱਥੇ ਮਤਲਬ ਚੰਗੀ ਪੋਜੀਸ਼ਨ ਦੇ ਵਿੱਚ ਜਿਹੜੇ ਉਹ ਨਜ਼ਰ ਆ ਰਹੇ ਨੇ। ਤੇ ਬਿਹਾਰ ਦੀ ਇਲੈਕਸ਼ਨ ਦੀ ਗੱਲ ਕਰੀਏ, ਬਿਹਾਰ ਦੇ ਵਿੱਚ ਤਾਂ ਛੇ ਨਵੰਬਰ ਨੂੰ ਪਹਿਲੇ ਗੇੜ ਦੀਆਂ ਵੋਟਾਂ ਹੀ ਪੈ ਜਾਣੀਆਂ। ਪਹਿਲੇ ਗੇੜ ਲਈ ਅੱਜ ਚੋਣ ਪ੍ਰਚਾਰ ਬੰਦ ਵੀ ਹੋ ਗਿਆ। ਦੂਜੇ ਗੇੜ ਦੀਆਂ ਚੋਣਾਂ ਗਿਆਰਾਂ ਨਵੰਬਰ ਨੂੰ ਪੰਜਾਬ ਦੇ ਨਾਲ ਪੈਣਗੀਆਂ। ਬਿਹਾਰ ਦੇ ਵਿੱਚ ਸਖਤ ਟੱਕਰ ਨਜ਼ਰ ਆ ਰਹੀ ਹੈ। ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਤੇਜਸਵੀ ਯਾਦਵ ਤੇ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ, ਔਰ ਇਹ ਜਿਹੜਾ ਗੱਠਜੋੜ ਹੈ ਇਹ ਟੱਕਰ ਦਿੰਦਾ ਨਜ਼ਰ ਆ ਰਿਹਾ ਹੈ ਨਰਿੰਦਰ ਮੋਦੀ ਤੇ ਨਿਤਿਸ਼ ਕੁਮਾਰ ਦੇ ਗੱਠਜੋੜ ਨੂੰ। ਸੋ ਉੱਥੇ ਉਲਟ ਫੇਰ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਬਿਹਾਰ ਦੇ ਵਿੱਚ। ਔਰ ਜਿਹੜਾ ਉਹ ਲੋਕਾਂ ਦੀਆਂ ਮਤਲਬ ਜਾਂ ਵੱਡੇ ਲੀਡਰਾਂ ਦੀਆਂ ਕਿਸਮਤਾਂ ਲਿਖਦਾ ਹੁੰਦਾ ਸੀਗਾ, ਉਹਦੀ ਆਪਦੀ ਕਿਸਮਤ ਤਾਂ ਉਸ ਰੂਪ ਦੇ ਵਿੱਚ ਨਹੀਂ ਲਿਖੀ ਜਾ ਰਹੀ ਪ੍ਰਸ਼ਾਂਤ ਕਿਸ਼ੋਰ ਦੀ, ਪਰ ਉਹ ਜਿੱਤ ਹਾਰ ਦਾ ਦੂਜਿਆਂ ਦਾ ਫਰਕ ਦੇ ਵਿੱਚ ਇੱਕ ਰੋਲ ਜ਼ਰੂਰ ਨਿਭਾ ਜਾਊਗਾ। ਜੀ
ਧੰਨਵਾਦ ਬਹੁਤ ਬਹੁਤ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓ।